ਮੇਰਾ ਨਾਮ ਕਿਸ਼ੋਰ ਕੁਮਾਰ ਹੈ। ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਤੇ ਗਰਲਸ ਸਕੂਲ ਵਾ- ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ ਕੁ- ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾਂ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ ਇੱਕ ਲੱਖ ਤੇ ਚਾਰ ਹਜ਼ਾਰ ਤੇ ਇੱਕ ਸੌ ਤਰੇਹਠ ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ ਇੱਕ ਲੱਖ ਚਾਰ ਹਜ਼ਾਰ ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।
ਮੇਰਾ ਨਾਮ ਕਿਸ਼ੋਰ ਕੁਮਾਰ ਹੈ। ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਤੇ ਗਰਲਸ ਸਕੂਲ ਵਾ- ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ ਕੁ- ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾਂ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ ਇੱਕ ਲੱਖ ਤੇ ਚਾਰ ਹਜ਼ਾਰ ਤੇ ਇੱਕ ਸੌ ਤਰੇਹਠ ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ ਇੱਕ ਲੱਖ ਚਾਰ ਹਜ਼ਾਰ ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।
ਮੇਰਾ ਨਾਮ ਕਿਸ਼ੋਰ ਕੁਮਾਰ ਹੈ। ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਤੇ ਗਰਲਸ ਸਕੂਲ ਵਾ- ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ ਕੁ- ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾਂ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ ਇੱਕ ਲੱਖ ਤੇ ਚਾਰ ਹਜ਼ਾਰ ਤੇ ਇੱਕ ਸੌ ਤਰੇਹਠ ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ ਇੱਕ ਲੱਖ ਚਾਰ ਹਜ਼ਾਰ ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।
ਮੇਰਾ ਨਾਮ ਕਿਸ਼ੋਰ ਕੁਮਾਰ ਹੈ। ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਸੀ ਤੇ ਗਰਲ ਸਕੂਲ ਵਾ- ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ ਕੁ- ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ ਇੱਕ ਲੱਖ ਤੇ ਚਾਰ ਹਜ਼ਾਰ ਤੇ ਇੱਕ ਸੌ ਤਰੇਹਠ ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ ਇੱਕ ਲੱਖ ਚਾਰ ਹਜ਼ਾਰ ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।
ਮੇਰਾ ਨਾਮ ਕਿਸ਼ੋਰ ਕੁਮਾਰ ਹੈ। ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਸੀ ਤੇ ਗਰਲ ਸਕੂਲ ਵਾ- ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ ਕੁ- ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ ਇੱਕ ਲੱਖ ਤੇ ਚਾਰ ਹਜ਼ਾਰ ਤੇ ਇੱਕ ਸੌ ਤਰੇਹਠ ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ ਇੱਕ ਲੱਖ ਚਾਰ ਹਜ਼ਾਰ ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।